ਜਾਂ ਬੇਗੁਨਾਹਾਂ ਨੂੰ ਚੁੱਕ ਲਿਆਉਣਾ ਤੇ ਘੋਟਣਾ ਲੱਤਾਂ ਤੇ ਫੇਰ ਫੇਰ ਕੇ ਇਸ ਤਰ੍ਹਾਂ ਦੀਆਂ ਲੱਤਾਂ ਕਰ ਦਿੰਦਾ ਸੀਗਾ ਜਿਵੇਂ ਵੇਲਣੇ ਦੇ ਵਿੱਚੋਂ ਗੰਨਾ ਨਿਕਲ ਕੇ ਪੱਛੀ ਬਣ ਜਾਂਦਾ।
ਜੀ।
ਇਹ ਉਹਦਾ ਇੱਕ ਕਰਮ ਸੀ। ਫਿਰ ਉਹਨੇ ਸਿੱਖ ਪਰਿਵਾਰਾਂ ਦੀਆਂ ਬੱਚੀਆਂ ਨੂੰ ਨੰਗੇ ਕਰਕੇ ਪਿੰਡ 'ਚ ਫੇਰਿਆ, ਧੀ ਬਾਪ ਨੂੰ ਅਲਫ ਨੰਗਾ ਸਾਹਮਣੇ ਕੀਤਾ। ਇੱਕ ਸਿੰਘ ਨੂੰ ਉਹਨੇ ਟਾਹਲੀ ਨਾਲ ਲੱਤ ਬੰਨੀ, ਦੂਜੀ ਜੀਪ ਨਾਲ ਬੰਨ੍ਹ ਕੇ ਪਾੜਿਆ।
ਜੀ।
ਭਾਈ ਗੁਰਦੇਵ ਸਿੰਘ ਦੇਬੂ, ਉਹਨਾਂ ਨੂੰ ਪਾਣੀ 'ਚ ਉਬਾਲਿਆ, ਪੁਰਸਾਂ ਲਾਈਆਂ, ਬੜਾ ਤਸ਼ੱਦਦ ਕੀਤਾ। ਇਸੇ ਤਰ੍ਹਾਂ ਭਾਈ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ, ਇਹਨਾਂ ਨੂੰ ਵੀ ਚੁੱਕ ਕੇ ਇਹਨਾਂ ਦੇ ਉੱਤੇ ਕਹਿਰ ਦਾ ਤਸ਼ੱਦਦ ਕੀਤਾ।
ਜੀ।
ਤੇ ਬਾਦਲਾਂ ਦਾ ਹੀ ਸਕੱਤਰ ਰੂਪ ਸਿੰਘ ਡਿਊਟੀ ਲਾ ਕੇ ਭੇਜਦਾ ਏ ਸਾਡੀ ਵੀ bhaibaldevsinghbdala ਸਵਰਨ ਘੋਟਣੇ ਦੇ ਭੋਗ ਤੇ ਜਾ ਕੇ ਕੀਰਤਨ ਕਰਨ। ਮੈਂ ਕਿਹਾ ਸਕੱਤਰ ਸਾਹਿਬ, ਉਹ ਬੰਦਾ ਬੁੱਚੜ ਹੈ, ਪਤਾ ਤੁਹਾਨੂੰ?
ਹਾਂਜੀ।
ਕਹਿੰਦਾ ਤੂੰ ਡਿਊਟੀ ਜਾਣਾ ਕਿ ਨਹੀਂ ਜਾਣਾ, ਮੈਂ ਤੇਰੇ ਨਾਲ ਗੱਲਾਂ ਨਹੀਂ ਕਰਨੀਆਂ।
ਜੀ। ਜੀ।
ਮੈਂ ਕਿਹਾ ਮੈਂ ਸਕੱਤਰ ਸਾਹਿਬ ਕਹਿ ਰਿਹਾ ਏ, ਤੂੰ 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 ਕਰਕੇ ਬੋਲ ਰਿਹਾ ਆ, ਇਹ ਸ਼ਬਦ ਆਪਣੇ ਠੀਕ ਰੱਖੋ, ਮੈਨੂੰ ਵੀ ਇੱਦਾਂ ਦੇ ਸ਼ਬਦ ਆਉਂਦੇ ਆ, ਪਰ ਨਹੀਂ ਸ਼ੁਭਦੇ ਨਹੀਂ ਆਪਾਂ ਨੂੰ।
ਹਾਂਜੀ। ਜੀ। ਜੀ।
ਉਹ ਨਹੀਂ ਹਟਿਆ। ਫਿਰ ਮੈਂ ਕਿਹਾ ਸੱਜਣਾ, ਤੂੰ ਜਿਹੜਾ ਟਿੱਲ ਲਾਉਣਾ ਲਾ ਲਾ, ਜਿਹੜੀ ਫਾਂਸੀ ਟੰਗਣਾ ਟੰਗ ਦੇ, ਤੇਰੀ ਮੈਂ ਇਨਕੁਆਰੀ ਕਰਾਊਂ, ਤੇਰੇ ਤੇ ਮੈਂ ਉੱਥੇ ਕਮੇਟੀ ਬਿਠਾਊਂ, ਤੇਰਾ ਉਹ ਕਰ ਦੂੰ।
ਹਾਂਜੀ। ਹਾਂਜੀ।
ਮੈਂ ਕਿਹਾ ਜੋ ਕਰਨਾ ਕਰ ਲਈ, ਜੋ ਹੋਊ ਵੇਖੀ ਜਾਊ, ਸਾਡੀ ਜ਼ਮੀਰ ਆਗਿਆ ਨਹੀਂ ਦਿੰਦੀ ਅਸੀਂ ਉੱਥੇ ਕੀਰਤਨ ਕਰੀਏ।
ਹੂੰ।
ਉੱਥੇ ਅਸੀਂ ਜਾ ਕੇ ਉਹ ਫੋਨ ਸਾਡੇ ਕੱਟੇ ਗਏ। ਉਦੋਂ ਬਾਅਦ ਇਹ ਖਬਰ ਨਿਕਲਦੀ ਨਿਕਲਦੀ ਪ੍ਰੈਸ 'ਚ ਛਪ ਗਈ। ਅਜੀਤ ਨੇ ਵੀ ਖਬਰ ਲਾਈ, ਪਹਿਰੇਦਾਰ ਨੇ ਲਾਈ, ਹੋਰ ਪੇਪਰਾਂ ਨੇ ਲਾਈ।
ਹੂੰ। ਹੂੰ।
ਉਹਦਾ ਇੱਕ ਹਫ਼ਤਾ ਕਰੀਬਨ ਰੌਲਾ ਪੈਂਦਾ ਰਿਹਾ। ਤੇ ਉਹ ਅਸੀਂ ਜਦੋਂ ਨਾ ਕਰ ਦਿੱਤੀ ਤੇ ਫਿਰ ਬਾਕੀ ਦੇ ਜਥਿਆਂ ਨੂੰ ਵੀ ਕੰਨ ਹੋ ਗਏ ਵੀ ਹੁਣ ਜਿਹੜਾ ਜਾਊ ਉੱਥੇ ਫਸੂ।
ਹੂੰ ਜੀ। ਸੋ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ jathedargurdevsinghkaunke ਦੇ ਕਤਲ ਦੇ ਮਾਮਲੇ ਨੂੰ ਲੈ ਕੇ ਪੰਜਾਬ ਦਾ ਸਿਆਸੀ ਮਾਹੌਲ ਤੇ ਧਾਰਮਿਕ ਮਾਹੌਲ ਜਿਹੜਾ ਗਰਮਾਇਆ ਹੋਇਆ, ਉੱਥੇ ਹੀ ਇੱਕ ਹੋਰ ਘਟਨਾ ਜਿਹੜੀ ਹੈ ਉਹ ਬੜੀ ਅੱਜ ਕੱਲ੍ਹ ਮੀਡੀਆ ਦੇ ਵਿੱਚ ਵਾਇਰਲ ਹੋ ਰਹੀ ਹੈ ਕਿ ਜਦੋਂ ਜਿਹੜਾ ਮੌਕੇ ਦਾ ਐਸ ਐਸ ਪੀ ਸੀ ਘੋਟਣਾ, ਉਸਦੇ ਭੋਗ ਦੇ ਉੱਤੇ ਸ਼੍ਰੋਮਣੀ ਕਮੇਟੀ ਵੱਲੋਂ ਹਜ਼ੂਰੀ ਰਾਗੀ bhaibaldevsinghbdala ਜੋ ਉਸ ਵੇਲੇ ਸੀ, ਉਹਨਾਂ ਨੂੰ ਕੀਰਤਨ ਕਰਨ ਲਈ, ਭੋਗ ਤੇ ਕੀਰਤਨ ਕਰਨ ਲਈ ਕਿਹਾ ਗਿਆ। ਸੋ ਸਾਡੇ ਨਾਲ sikh ਸਦਭਾਵਨਾ ਦਲ ਦੇ ਮੁੱਖ ਸੇਵਾਦਾਰ bhaibaldevsinghbdala ਸਾਡੇ ਨਾਲ ਨੇ। ਸਮੁੱਚੇ ਘਟਨਾਕ੍ਰਮ ਦੀ ਇਹਨਾਂ ਤੋਂ ਜਾਣਕਾਰੀ ਪ੍ਰਾਪਤ ਕਰਾਂਗੇ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਦਾ ਕਤਲ ਹੁੰਦਾ ਜਿਵੇਂ ਜਿਹੜੇ ਉਸ ਮੌਕੇ ਦੇ ਹਾਲਾਤ ਸੀਗੇ, ਤੁਹਾਨੂੰ ਵੀ ਉਦੋਂ ਭੋਗ ਤੇ ਕੀਰਤਨ ਕਰਨ ਲਈ ਕਿਹਾ ਗਿਆ, ਜਾਂ ਜਿਸ ਤਰ੍ਹਾਂ ਇੱਕ ਐਡੀ ਵੱਡੀ ਸੰਸਥਾ ਦੇ ਸਾਬਕਾ ਜਥੇਦਾਰ ਤੇ ਟੋਟੇ ਕਰਕੇ ਕਤਲ ਕਰ ਦਿੱਤਾ ਜਾਂਦਾ, ਸਮੁੱਚੇ ਹਾਲਾਤਾਂ ਨੂੰ ਤੁਸੀਂ ਕਿਵੇਂ ਪਰਿਭਾਸ਼ਿਤ ਕਰੋਗੇ?
ਜੀ, ਤੇ ਇਹ ਜਦੋਂ ਇਹ ਡਿਊਟੀ ਲੱਗ ਕੇ ਸਾਡੀ ਸਾਡੇ ਤੱਕ ਪਹੁੰਚਦੀ ਹੈ।
ਜੀ।
ਸਵਰਨ ਘੋਟਣਾ ਨੂੰ ਕਹਿੰਦੇ ਆ।
ਜੀ।
ਸਵਰਨਾ ਘੋਟਣਾ ਇਸ ਲਈ ਕਹਿੰਦੇ ਆ ਕਿ ਉਹ ਘੋਟਣਾ ਰੱਖਦਾ ਹੈ ਆਪਣੇ ਕੋਲੇ, ਤੇ ਜਿਹੜੇ ਜਿਹੜੇ ਧਰਮ ਯੁੱਧ ਲੜਨ ਵਾਲੇ ਮਨੁੱਖੀ ਅਧਿਕਾਰਾਂ ਦੀ ਖਾਤਰ ਸਿੱਖ ਜੂਝ ਰਹੇ ਸੀਗੇ, ਉਹਨਾਂ ਨੌਜਵਾਨਾਂ ਨੂੰ ਫੜਨਾ ਜਾਂ ਬੇਗੁਨਾਹਾਂ ਨੂੰ ਚੁੱਕ ਲਿਆਉਣਾ ਤੇ ਘੋਟਣਾ ਲੱਤਾਂ ਤੇ ਫੇਰ ਫੇਰ ਕੇ ਇਸ ਤਰ੍ਹਾਂ ਦੀਆਂ ਲੱਤਾਂ ਕਰ ਦਿੰਦਾ ਸੀਗਾ ਜਿਵੇਂ ਵੇਲਣੇ ਦੇ ਵਿੱਚੋਂ ਗੰਨਾ ਨਿਕਲ ਕੇ ਪੱਛੀ ਬਣ ਜਾਂਦਾ।
ਜੀ। ਜੀ।
ਇਹ ਉਹਦਾ ਇੱਕ ਕਰਮ ਸੀ। ਫਿਰ ਉਹਨੇ ਸਿੱਖ ਪਰਿਵਾਰਾਂ ਦੀਆਂ ਬੱਚੀਆਂ ਨੂੰ ਨੰਗੇ ਕਰਕੇ ਪਿੰਡ 'ਚ ਫੇਰਿਆ, ਧੀ ਬਾਪ ਨੂੰ ਅਲਫ ਨੰਗਾ ਸਾਹਮਣੇ ਕੀਤਾ। ਇੱਕ ਸਿੰਘ ਨੂੰ ਉਹਨੇ ਟਾਹਲੀ ਨਾਲ ਲੱਤ ਬੰਨੀ, ਦੂਜੀ ਜੀਪ ਨਾਲ ਬੰਨ੍ਹ ਕੇ ਪਾੜਿਆ।
ਜੀ।
ਭਾਈ ਗੁਰਦੇਵ ਸਿੰਘ ਦੇਬੂ, ਉਹਨਾਂ ਨੂੰ ਪਾਣੀ 'ਚ ਉਬਾਲਿਆ, ਪਰਸਾਂ ਲਾਈਆਂ, ਬੜਾ ਤਸ਼ੱਦਦ ਕੀਤਾ। ਇਸੇ ਤਰ੍ਹਾਂ ਭਾਈ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ, ਇਹਨਾਂ ਨੂੰ ਵੀ ਚੁੱਕ ਕੇ ਇਹਨਾਂ ਦੇ ਉੱਤੇ ਕਹਿਰ ਦਾ ਤਸ਼ੱਦਦ ਕੀਤਾ।
ਜੀ।
ਮਨੁੱਖੀ ਅਧਿਕਾਰਾਂ ਦਾ ਘਾਣ ਕਰਦਿਆਂ ਜਮਹੂਰੀਅਤ, ਸੰਵਿਧਾਨ, ਕਾਨੂੰਨ ਸਭ ਨੂੰ ਛਿੱਕੇ ਟੰਗਿਆ। ਅਜੇ ਬੁੱਚੜ ਵੀ ਮਰੇ ਪਸ਼ੂ ਦਾ ਮਾਸ ਲਾਹੁੰਦੇ ਨੇ, ਜਿਉਂਦੇ ਦਾ ਨਹੀਂ।
ਜੀ।
ਇਹ ਉਹ ਜਲਾਦ ਬਣਿਆ ਜਿਨੇ ਜਿਉਂਦੀਆਂ ਜਾਨਾਂ ਨੂੰ ਤਸੀਹੇ ਦੇ ਦੇ ਕੇ ਮਾਰਿਆ, ਤੇ ਜਦੋਂ ਲਹੂ ਨਿਕਲਦਾ ਸੀ ਤੇ ਹੱਸ ਹੱਸ ਕੇ ਕਹਿੰਦਾ ਸੀ ਤੁਹਾਡੇ ਜਥੇਦਾਰਾਂ ਦਾ ਮੂਤ ਕੱਢ ਦਿੱਤਾ ਹੈ। ਇਹੋ ਜਿਹੇ ਸ਼ਬਦ ਗੰਦੇ ਉੱਥੇ ਵਰਤਦਾ ਰਿਹਾ। ਇਹ ਬੁੱਚੜ ਜਿੱਦਣ ਮਰਿਆ, ਤੜਫ ਤੜਫ ਕੇ ਮਰਿਆ।
ਹਾਂਜੀ,
ਇਹਦੀ ਬਾਂਹ ਵੀ ਨਕਾਰਾ ਹੋਈ, ਇਹਦੀ ਲੱਤ ਵੀ ਨਕਾਰਾ ਹੋਈ, ਹੋਰ ਕਈ ਕੁਛ ਵਾਪਰਿਆ। ਤੇ ਹੈਰਾਨੀ ਦੀ ਗੱਲ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਤੇ ਬਾਦਲਾਂ ਦਾ ਕਬਜ਼ਾ, ਤੇ ਬਾਦਲਾਂ ਦੀ ਹੀ ਉਸ ਵਕਤ ਸਰਕਾਰ ਸੀ, ਤੇ ਬਾਦਲਾਂ ਦਾ ਹੀ ਸਕੱਤਰ ਰੂਪ ਸਿੰਘ ਡਿਊਟੀ ਲਾ ਕੇ ਭੇਜਦਾ ਏ ਸਾਡੀ ਵੀ ਭਾਈ ਬਲਦੇਵ ਸਿੰਘ ਵਡਾਲਾ ਸਵਰਨ ਘੋਟਣੇ ਦੇ ਭੋਗ ਤੇ ਜਾ ਕੇ ਕੀਰਤਨ ਕਰਨ।
ਨਹੀਂ, ਤੁਹਾਡਾ ਕੀ ਹੈ, ਪਹਿਲਾਂ ਤੁਹਾਨੂੰ ਲੈਟਰ ਇਸ਼ੂ ਹੁੰਦਾ ਪਹਿਲਾਂ ਕਿਸ ਤਰ੍ਹਾਂ?
ਲੈਟਰ ਇਸ਼ੂ ਹੁੰਦਾ ਹੈ, ਮੇਰੇ ਕੋਲ ਇਹਨਾਂ ਦੀ ਚਿੱਠੀ ਪਹੁੰਚਦੀ ਆ।
ਜੀ।
ਉਸ ਚਿੱਠੀ ਨੂੰ ਪੜ੍ਹ ਕੇ ਤੇ ਮੈਂ ਆਪਣੇ ਸਾਥੀਆਂ ਨਾਲ ਸਲਾਹ ਕਰਦਾ ਹਾਂ ਕਿ ਅਸੀਂ ਚੌਵੀ ਫਰਵਰੀ ਨੂੰ ਕਿਤੇ ਹੋਰ ਜਾਣਾ ਸੀ, ਇਹ ਡਿਊਟੀ ਸਾਡੀ ਕਿਤੇ ਹੋਰ ਲਾਈ ਫਿਰਦੇ ਆ।
ਜੀ।
ਤੇ ਸਵਰਨ ਸਿੰਘ ਇਹ ਕਿਹੜਾ ਬੰਦਾ ਵੀ ਜਦੋਂ ਵੀ ਕੋਈ ਪੁਲਿਸ ਦੀ ਗੱਲ ਆਉਂਦੀ ਸੀ ਮੱਥਾ ਜ਼ਰੂਰ ਖੜਕਦਾ ਸੀਗਾ ਕਿ ਪੁਰਾਣੇ ਬੰਦਿਆਂ 'ਚ ਬਹੁਤ ਸਾਰੇ ਐਸੇ ਨੇ ਭ੍ਰਿਸ਼ਟ ਅਫਸਰ, ਉਹ ਵੀ ਪੁਲਿਸ ਵਾਲੇ ਸਨ ਜਿਹੜੇ ਭਾਈ ਦਿਲਾਵਰ ਸਿੰਘ, ਸਤਵੰਤ ਸਿੰਘ ਜੀ, ਭਾਈ ਬੇਅੰਤ ਸਿੰਘ ਜੀ ਮਨੁੱਖੀ ਅਧਿਕਾਰਾਂ ਦੀ ਖਾਤਰ ਆਪਣੀ ਜਾਨ ਤੇ ਨੌਕਰੀਆਂ ਦੀ ਕੁਰਬਾਨੀ ਕਰ ਗਏ। ਇਹ ਵੀ ਪੁਲਿਸ ਵਾਲੇ ਸਨ ਜਿਹੜੇ ਮਨੁੱਖੀ ਅਧਿਕਾਰਾਂ ਨੂੰ ਛਿੱਕੇ ਟੰਗ ਕੇ ਸਿਰਫ ਤੇ ਨੋਟ ਤੇ ਵੋਟ ਨੂੰ ਮੁੱਖ ਵੇਖ ਕੇ ਇਹ ਕੰਮ ਕਰਦੇ ਰਹੇ। ਇਹਨਾਂ ਨੇ ਜੋ ਕੁਝ ਕੀਤਾ, ਜਦੋਂ ਸਵਰਨਾ ਨਾਮ ਸੁਣਿਆ ਤੇ ਉੱਥੇ ਸੁਖਜਿੰਦਰ ਸਿੰਘ ਸਾਡਾ ਡਰਾਈਵਰ ਤੇ ਭਾਈ ਸੁਖਵਿੰਦਰ ਸਿੰਘ ਨਾਗੋਕੇ, ਉਹ ਕਹਿੰਦੇ ਵੀ ਫੋਨ ਬੰਦ ਕਰੋ।
ਜੀ।
ਮੈਨੂੰ ਕਹਿੰਦੇ ਪਤਾ ਕਰ ਬਲਦੇਵ ਸਿਆਂ ਕਿਤੇ ਸਵਰਨਾ ਘੋਟਣਾ ਤੇ ਨਹੀਂ।
ਜੀ।
ਮੈਂ ਕਿਹਾ ਜੀ ਪਤਾ ਕਰ ਲੈਂਦੇ ਆ। ਪਤਾ ਕੀਤਾ ਗਿਆ ਤੇ ਉਹ ਉਹੀ ਸਵਰਨਾ ਘੋਟਣਾ ਨਿਕਲਿਆ।
ਜੀ।
ਫਿਰ ਮੈਨੂੰ ਭਾਈ ਸੁਖਵਿੰਦਰ ਸਿੰਘ ਨੇ ਇਹਦੀ ਸਾਰੀ ਦਾਸਤਾਂ ਸਜਾਈ ਦੱਸੀ, ਆਹ ਕੁਛ ਇਹਨੇ ਸਾਡੇ ਨਾਲ ਕੀਤਾ ਹੈ, ਹੁਣ ਫੈਸਲਾ ਤੂੰ ਕਰਨਾ ਕਿ ਤੂੰ ਕੀ ਕਰਨਾ, ਹੁਣ ਤੂੰ ਫੋਨ ਲਾ ਲਾ।
ਜੀ, ਸੁਣਾਈ। ਜੀ। ਜੀ। ਜੀ।
ਉਦੋਂ ਬਾਅਦ ਫਿਰ ਮੈਂ ਫੋਨ, ਸੈਕਟਰੀ ਨੇ ਡਿਊਟੀ ਲਾਈ ਸੀ ਰੂਪ ਸਿੰਘ ਇਹਨਾਂ ਦਾ ਜਿਹੜਾ, ਉਹਨੂੰ ਮੈਂ ਫੋਨ ਲਾ ਕੇ ਕਿਹਾ ਵੀ ਸਕੱਤਰ ਸਾਹਿਬ, ਜਿਹੜੀ ਤੁਸੀਂ ਡਿਊਟੀ ਲਾ ਕੇ ਭੇਜੀ ਹੈ ਚੌਵੀ ਤਰੀਕ ਦੀ ਫਰਵਰੀ ਦੀ, ਤੁਹਾਨੂੰ ਪਤਾ ਹੈ ਬੰਦਾ ਕੌਣ ਹੈ?
ਜੀ। ਹਾਂਜੀ। ਹਾਂਜੀ।
ਉਹ ਇੰਨੀ ਗੱਲ ਸੁਣਦਿਆਂ ਇੰਨੀ ਕੁ ਉਹਨੂੰ ਅੱਗ ਲੱਗੀ, ਕਹਿੰਦਾ ਤੂੰ ਕੀ ਲੈਣਾ, ਇਹ ਕਿਹਦੀ ਡਿਊਟੀ ਆ?
ਅੱਛਾ। ਹਾਂਜੀ।
ਤੇਰਾ ਕੰਮ ਲੱਗੀ ਡਿਊਟੀ ਤੇ ਕੀਰਤਨ ਕਰਨਾ, ਨਾ ਕਿ ਪੁੱਛਣਾ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ, ਕਿੱਥੇ ਭੇਜਣਾ ਤੇ ਕਿੱਥੇ ਨਹੀਂ ਭੇਜਣਾ, ਇਹ ਅਸੀਂ ਵੇਖਣਾ।
ਮਤਲਬ ਭਲੀ ਭਾਂਤ ਪਤਾ ਸੀ ਸਾਰੇ।
ਪਤਾ ਸੀ ਉਹਨੂੰ। ਜਦੋਂ ਅੱਗ ਬਬੂਲਾ ਹੋ ਗਿਆ, ਮੈਂ ਕਿਹਾ ਸਕੱਤਰ ਸਾਹਿਬ ਉਹ ਬੰਦਾ ਬੁੱਚੜ ਹੈ, ਪਤਾ ਤੁਹਾਨੂੰ?
ਜੀ। ਹਾਂਜੀ। ਹਾਂਜੀ।
ਕਹਿੰਦਾ ਤੂੰ ਡਿਊਟੀ ਜਾਣਾ ਕਿ ਨਹੀਂ ਜਾਣਾ, ਮੈਂ ਤੇਰੇ ਨਾਲ ਗੱਲਾਂ ਨਹੀਂ ਕਰਨੀਆਂ।
ਜੀ। ਜੀ।
ਮੈਂ ਕਿਹਾ ਮੈਂ ਸਕੱਤਰ ਸਾਹਿਬ ਕਹਿ ਰਿਹਾ ਹਾਂ, ਤੂੰ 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 ਕਰਕੇ ਬੋਲ ਰਿਹਾ ਆ, ਇਹ ਸ਼ਬਦ ਆਪਣੇ ਠੀਕ ਰੱਖੋ, ਮੈਨੂੰ ਵੀ ਇੱਦਾਂ ਦੇ ਸ਼ਬਦ ਆਉਂਦੇ ਆ, ਪਰ ਨਹੀਂ ਸ਼ੁਭਦੇ ਨਹੀਂ ਆਪਾਂ ਨੂੰ।
ਹਾਂਜੀ। ਜੀ। ਜੀ।
ਉਹ ਨਹੀਂ ਹਟਿਆ। ਫਿਰ ਮੈਂ ਕਿਹਾ ਸੱਜਣਾ ਤੂੰ ਜਿਹੜਾ ਟਿੱਲ ਲਾਉਣਾ ਲਾ ਲਾ, ਜਿਹੜੀ ਫਾਂਸੀ ਟੰਗਣਾ ਟੰਗ ਦੇ, ਤੇਰੀ ਮੈਂ ਇਨਕੁਆਰੀ ਕਰਾਊਂ, ਤੇਰੇ ਤੇ ਮੈਂ ਉੱਥੇ ਕਮੇਟੀ ਬਿਠਾਊਂ, ਤੇਰਾ ਉਹ ਕਰ ਦੂੰ।
ਹਾਂਜੀ। ਹਾਂਜੀ।
ਮੈਂ ਕਿਹਾ ਜੋ ਕਰਨਾ ਕਰ ਲਈ, ਜੋ ਹੋਊ ਵੇਖੀ ਜਾਊ, ਸਾਡੀ ਜ਼ਮੀਰ ਆਗਿਆ ਨਹੀਂ ਦਿੰਦੀ ਅਸੀਂ ਉੱਥੇ ਕੀਰਤਨ ਕਰੀਏ। ਉੱਥੇ ਅਸੀਂ ਜਾ ਕੇ ਉਹ ਫੋਨ ਸਾਡੇ ਕੱਟੇ ਗਏ। ਉਦੋਂ ਬਾਅਦ ਇਹ ਖਬਰ ਨਿਕਲਦੀ ਨਿਕਲਦੀ ਪ੍ਰੈਸ 'ਚ ਛਪ ਗਈ। ਅਜੀਤ ਨੇ ਵੀ ਖਬਰ ਲਾਈ, ਪਹਿਰੇਦਾਰ ਨੇ ਲਾਈ, ਹੋਰ ਪੇਪਰਾਂ ਨੇ ਲਾਈ।
ਹੂੰ।
ਉਹਦਾ ਇੱਕ ਹਫ਼ਤਾ ਕਰੀਬਨ ਰੌਲਾ ਪੈਂਦਾ ਰਿਹਾ। ਤੇ ਉਹ ਅਸੀਂ ਜਦੋਂ ਨਾ ਕਰ ਦਿੱਤੀ ਤੇ ਫਿਰ ਬਾਕੀ ਦੇ ਜਥਿਆਂ ਨੂੰ ਵੀ ਕੰਨ ਹੋ ਗਏ ਵੀ ਹੁਣ ਜਿਹੜਾ ਜਾਊ ਉੱਥੇ ਫਸੂ।
ਹੂੰ। ਜੀ।
ਜਿਹੜੇ ਗਏ ਇੱਕ ਦੋ, ਉਹਨਾਂ ਦੇ ਨਾਂ ਸਬੂਤ ਲੁਕਾ ਕੇ ਰੱਖੇ ਗਏ ਕਿ ਪਤਾ ਨਾ ਲੱਗ ਜਾਏ।
ਹੂੰ। ਹੂੰ। ਜੀ।
ਜਿਹੜਾ ਦੂਜਿਆਂ ਦੇ ਭੋਗ
ਜਾਣੀ ਜਥੇ ਸ਼੍ਰੋਮਣੀ ਕਮੇਟੀ ਵੱਲੋਂ ਉੱਥੇ ਕੀਰਤਨ ਕਰਕੇ ਆਏ ਨੇ।
ਸ਼੍ਰੋਮਣੀ ਕਮੇਟੀ ਵੱਲੋਂ ਨਹੀਂ ਸੀ ਉਹ ਜਥੇ, ਬਾਅਦ ਵਿੱਚ ਉਹ ਸ਼੍ਰੋਮਣੀ ਕਮੇਟੀ 'ਚ ਗਏ ਜੋ ਪਤਾ ਲੱਗਦਾ ਹੈ, ਉਸ ਵਕਤ ਨਹੀਂ ਸੀ।
ਜੀ। ਹੂੰ। ਹੂੰ।
ਪਰ ਸ਼੍ਰੋਮਣੀ ਕਮੇਟੀ ਨੇ ਮੇਰੀ ਡਿਊਟੀ ਘੋਟਨੇ ਦੇ ਭੋਗ ਤੇ ਲਾਈ ਜਿੱਥੇ ਅਸੀਂ ਕੀਰਤਨ ਕਰਨ ਨਹੀਂ ਗਏ।
ਮਤਲਬ ਹਾਲਾਤ ਇਹ ਨੇ ਵੀ ਸਿੱਖਾਂ ਦੀ ਸਰਵਉੱਚ ਸੰਸਥਾ।
ਸੰਸਥਾ ਬਾਦਲ ਸਰਕਾਰ, ਸ਼੍ਰੋਮਣੀ ਕਮੇਟੀ ਬਾਦਲਾਂ ਦੀ, ਸਿਸਟਮ ਇਹਨਾਂ ਦਾ, ਪੰਥ 'ਚ ਜਾ ਕੇ ਕਹਿ ਰਹੇ ਆ ਕਿ ਅਸੀਂ ਸਿੱਖ ਸ਼ਹੀਦਾਂ ਦਾ ਇਨਸਾਫ ਲਵਾਂਗੇ, ਬੁੱਚੜ ਪੁਲਸੀਆਂ ਨੂੰ ਅਸੀਂ ਟੰਗਾਂਗੇ। ਤੇ ਸਚਾਈ ਕਿੱਥੇ ਖੜੀ ਆ ਕਿ ਉਹੀ ਬਾਦਲ ਕੇ ਉਹਦੇ ਭੋਗ ਤੇ ਡਿਊਟੀ ਲਾ ਕੇ ਆਪਣੀ ਡਿਊਟੀ ਨਿਭਾ ਰਹੇ ਨੇ ਪੰਥਕ ਹੋਣ ਵਾਲੀ।
ਹੂੰ।
ਹੁਣ ਇੱਥੋਂ ਸਾਫ਼ ਹੋ ਗਿਆ ਕਿ ਇਹ ਦਲ ਜਿਹੜਾ ਦਲਦਲ ਹੈ, ਬਾਦਲ ਦਲ, ਇਹ ਸਾਰੇ ਬੁੱਚੜਾਂ ਦੇ ਨਾਲ ਰਾਤ ਨੂੰ ਮੀਟਿੰਗਾਂ ਵੀ ਕਰਦੇ ਆ ਤੇ
ਨਹੀਂ, ਇਹ ਤਾਂ ਫਿਰ ਸਾਬਤ ਹੀ ਹੈ ਵੀ ਉਸ ਤੋਂ ਬਾਅਦ ਤੁਹਾਡਾ ਸ਼੍ਰੋਮਣੀ ਕਮੇਟੀ ਦੇ ਅੰਦਰ ਰਹਿਣਾ ਤਾਂ ਕਿਤੇ ਨਾ ਕਿਤੇ ਤੁਸੀਂ ਆਪਣੇ ਜਿਹੜਾ ਸੱਚ ਹੈ ਬਾਹਰ ਆ ਗਿਆ।
ਮੁਸ਼ਕਲ ਹੋ ਗਿਆ। ਜੀ ਜੀ ਉਦੋਂ ਸਾਡੀ ਇਹ ਲੜਾਈ ਜਿਹੜੀ ਸੀ ਚੌਦਾਂ ਤੋਂ ਸ਼ੁਰੂ ਹੋ ਗਈ ਤੇ ਸੋਲਾਂ 'ਚ ਜਾ ਕੇ ਫਿਰ ਉਹ ਆਰ ਪਾਰ ਹੀ ਕੰਮ ਹੋ ਗਿਆ ਵੀ ਇਹਨਾਂ ਨੂੰ ਬਾਹਰ ਕੱਢ ਦਿਓ।
ਜੀ।
ਮੈਂ ਕਿਹਾ ਕੱਢ ਦਿਓ, ਕੋਈ ਦਿੱਕਤ ਨਹੀਂ, ਅਸੀਂ ਗੁਰੂ ਲਈ, ਅਣਖ ਲਈ, ਧਰਮ ਲਈ ਜਿਉਣਾ ਹੈ, ਨਾ ਕਿ ਨੌਕਰੀਆਂ ਵਾਸਤੇ। ਹੁਣ ਵੀ ਤਾਂ ਮੈਂ ਪੰਥ ਦੀ ਨੌਕਰੀ ਕਰ ਹੀ ਰਿਹਾ, ਚਾਕਰੀ ਹੈ, ਸੇਵਾਦਾਰੀ ਹੈ। ਇਹ ਘਟਨਾਕ੍ਰਮ ਜਿਹੜਾ ਸੀ ਉਸ ਵਕਤ ਵਾਪਰਿਆ ਤੇ ਫਿਰ ਹੁਣ ਵੱਡੀ ਗੱਲ ਇਹ ਸਾਹਮਣੇ ਆਈ ਕਿ ਜਿਹੜੇ ਮੂੰਹ ਪਾੜ ਪਾੜ ਕੇ ਕਹਿੰਦੇ ਆ ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਬਣੇ, ਇਹਨੂੰ ਸ਼ਰਮ ਨਹੀਂ ਆਈ ਕਿ ਪੰਜ ਵਾਰ ਮੁੱਖ ਮੰਤਰੀ ਬਣਿਆ ਹੈ ਤੇ ਉਹ ਜਿਹੜੀ ਕਾਉਂਕੇ ਦੀ ਰਿਪੋਰਟ ਸੀ ਉਹ ਕਿਉਂ ਦੱਬ ਕੇ ਰੱਖੀ ਤੁਸੀਂ, ਨਸ਼ਰ ਕਿਉਂ ਨਹੀਂ ਕੀਤੀ?
ਜੀ।
ਅੱਜ ਤੁਸੀਂ ਪੰਜ ਵਾਰੀ ਮੁੱਖ ਮੰਤਰੀ ਬਣਨ ਵਾਲੇ ਬੇਸ਼ਰਮੋ ਬੰਦੀ ਸਿੰਘਾਂ ਨੂੰ ਅੱਤਵਾਦੀ ਵੱਖਵਾਦੀ ਦੱਸਦੇ ਰਹੇ ਹੋ। ਮਨਮੋਹਨ ਸਿੰਘ ਕਹਿੰਦਾ ਸੀ ਛੱਡ ਦਿੰਦੇ ਆ, ਅਟਲ ਬਿਹਾਰੀ ਵਾਜਪਾਈ ਕਹਿੰਦਾ ਸੀ ਲਿਆਓ ਕਿਹੜੀ ਕਾਲੀ ਸੂਚੀ ਖਤਮ ਕਰਨੀ ਆ, ਕਿਹੜੇ ਬੰਦੇ ਛੱਡਣੇ ਆ। ਤਾਮਿਲਨਾਡੂ ਵਾਲੇ ਛਡਾ ਕੇ ਲੈ ਗਏ, ਰਾਜੀਵ ਗਾਂਧੀ ਦੇ ਕਾਤਲ ਛਡਾ ਕੇ ਲੈ ਗਏ। ਇਸ ਟੱਬਰ ਦੀ ਮਿਹਰਬਾਨੀ ਨਾਲ ਇਹ ਸਿੰਘ ਛੁੱਟੇ ਨਹੀਂ। ਤੇ ਹੁਣ ਮਗਰਮੱਛ ਦੇ ਹੰਝੂ ਕੇਰਨ ਲਈ ਕੌਮਾਂ ਚੋਂ ਨਿਕਲ ਕੇ ਆਕਸੀਜਨ ਪ੍ਰਾਪਤ ਕਰਨ ਵਾਸਤੇ ਇਹ ਲੋਕ ਅੱਜ ਕਦੇ ਬੰਦੀ ਸਿੰਘਾਂ ਦਾ ਡਰਾਮਾ ਕਰਦੇ ਵੀ ਉੱਥੇ ਇੰਨੇ ਲੱਖ ਫਾਰਮ ਅਸੀਂ ਲੈ ਕੇ ਰਾਸ਼ਟਰਪਤੀ ਕੋਲ ਚੱਲੇ ਗਏ ਸੀ, ਕੀ ਕਰਕੇ ਆਏ ਹੋ ਦੱਸੋ ਜਰਾ ਕੁ, ਪਿੱਛੇ ਕੀ ਕੀਤਾ, ਹੁਣ ਕੀ ਹੋਇਆ, ਅੱਗੇ ਕੀ ਕਰਨਾ। ਇਹ ਸਾਰੇ ਦੇ ਸਾਰੇ ਇਹਨਾਂ ਦੇ ਡਰਾਮੇ ਨੇ, ਪੰਥ ਦੇ ਗੱਦਾਰ ਨੇ, ਕਾਤਲ ਨੇ ਸਿੱਖਾਂ ਦੇ। ਅਸੀਂ ਪਹਿਲਾਂ ਕਹਿ ਰਹੇ ਸਾਂ ਤੇ ਕੁਛ ਲੋਕ ਕਹਿੰਦੇ ਸੀ ਵਡਾਲਾ ਖਾਮਖਾ ਵਿਰੋਧ ਕਰਦਾ, ਇਹਦਾ ਕੰਮ ਹੀ ਇਹ ਹੈ ਵੀ ਪਾਣੀ ਪੀ ਪੀ ਕੋਸੀ ਤੁਰਿਆ ਜਾਂਦਾ ਹੈ। ਹੁਣ ਉਹ ਵੀ ਚੱਪਣੀ ਲੱਭ ਲੈਣ ਜਿਹ 'ਚ ਨੱਕ ਡੋਬ ਕੇ ਉਹਨਾਂ ਮਰਨਾ। ਕਿਉਂ? ਕਿਉਂਕਿ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਤੇ ਖੁਦ ਖਲੋ ਕੇ ਮੰਨ ਚੁੱਕਾ ਹੈ ਕਿ ਅਸੀਂ ਗੁਨਾਹ ਕੀਤੇ ਸੀ, ਪੰਥ ਮਾਫੀ ਦੇ ਦੇ। ਇਹ ਸਿੱਖ ਸਦਭਾਵਨਾ ਦਲ ਦੀ ਜਿੱਤ ਹੈ ਤੇ ਉਹਨਾਂ ਦਲਾਂ ਦੀ ਵੀ ਜਿੱਤ ਹੈ ਜਿਹੜੇ ਬੋਰੀ ਤੇ ਬਹਿ ਕੇ ਇਹਨਾਂ ਖਿਲਾਫ ਨਿੱਕੇ ਨਿੱਕੇ ਝੁੰਡ ਬਣਾ ਕੇ ਸਿੱਖ ਜਥੇਬੰਦੀਆਂ ਦੇ ਰੂਪ ਵਿੱਚ ਲੜਦੇ ਆਏ ਆ, ਜਿਨ੍ਹਾਂ ਨੂੰ ਇਹ ਕਹਿੰਦੇ ਸੀ ਤੁਸੀਂ ਸਾਡਾ ਕੀ ਵਿਗਾੜ ਲਓਗੇ, ਚਾਹੇ ਬੇਅਦਬੀ ਕਾਂਡ ਸੀ, ਚਾਹੇ ਤਿੰਨ ਸੌ ਅਠਾਈ ਸਰੂਪ ਸਨ, ਚਾਹੇ ਗੋਲਕਾਂ ਦੀ ਗੱਲ, ਵਿਰਾਸਤਾਂ ਦੀ, ਇਮਾਰਤਾਂ ਦੀ ਗੱਲ ਨੂੰ ਲੈ ਕੇ ਇਹ ਟਿੱਚਰਾਂ ਕਰਦੇ ਸੀਗੇ, ਤੁਸੀਂ ਕੀ ਵਿਗਾੜ ਲਓਗੇ। ਇਹ ਸਮਝ ਲਓ ਇੱਕ ਤਾਂ ਉਹ ਮੰਨ ਗਿਆ ਵੀ ਗੁਨਾਹ ਕੀਤੇ ਆ ਤੇ ਫਕਰੇ ਕੌਮ ਦੇਣ ਵਾਲਿਆਂ ਦੇ ਵੀ ਪੱਲੇ ਹੁਣ ਫੱਕਾ ਨਹੀਂ ਰਹਿ ਗਿਆ। ਇਹ ਝੂਠੇ ਕਿਤਾਬ ਕਿਤਾਬ ਸਨ। ਔਰ ਇਹ ਵੀ ਗੱਲ ਸਾਹਮਣੇ ਆ ਗਈ ਕਿ ਜਿਹੜੇ ਬਾਨਵੇਂ ਸੀਟਾਂ ਦਾ ਮਾਣ ਕਰਦੇ ਸੀ, ਸਾਡੀ ਉਸ ਮਿਹਨਤ ਨੇ ਤੇ ਗੁਰੂ ਦੀ ਕਿਰਪਾ ਨੇ, ਰਹਿਮਤ ਨੇ ਇਹਨਾਂ ਨੂੰ ਦੋ ਸੀਟਾਂ ਤੇ ਲਿਆ ਕੇ ਖੜਾ ਕਰ ਦਿੱਤਾ।
ਜ ਤੇ ਜਥੇਬੰਦੀਆਂ ਵੱਲੋਂ, ਜਿਹੜੇ ਸਿੱਖ ਜਥੇਬੰਦੀਆਂ ਨੇ ਉਹਨਾਂ ਵੱਲੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਜਾਂ ਜਿਹੜੇ ਹੋਰ ਸਨਮਾਨ ਦਿੱਤੇ ਗਏ ਨੇ, ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਢੁਕਵੀਂ ਕੋਈ ਧਾਰਮਿਕ ਜਾਂ ਜੋ ਵੀ ਕਾਰਵਾਈ ਹੈ ਉਹਦੀ ਮੰਗ ਕੀਤੀ ਗਈ ਹੈ।
ਅੱਗੇ ਦੇਖੋ,
ਇੱਕ ਪੰਥਕ ਇਕੱਠ ਵੀ ਸੱਦੇ ਗਏ।
ਨਹੀਂ ਇਹ ਸਿੱਖਾਂ ਨੇ ਨਹੀਂ ਦਿੱਤੇ, ਇਹ ਸ਼੍ਰੋਮਣੀ ਕਮੇਟੀ ਤੇ ਕਾਬਜ ਬਾਦਲ ਦਲ ਨੇ ਜਿਹੜੇ ਸੀਰੀ ਰੱਖੇ ਹੋਏ ਆ, ਉਹਨਾਂ ਵਿੱਚ ਕੁਝ ਸਰਕਾਰੀ ਸੰਤ ਨੇ, ਕੁਝ ਸਰਕਾਰੀ ਜਥੇਦਾਰ ਨੇ ਤੇ ਕੁਝ ਸਰਕਾਰੀ ਫੈਡਰੇਸ਼ਨਾਂ ਨੇ, ਜਿਹੜੀਆਂ ਇਹਨਾਂ ਨੂੰ ਜਾ ਜਾ ਕੇ ਬਹੁਮਤ ਦਿੰਦੀਆਂ ਨੇ। ਉਹਦੇ ਇੱਕ ਚਿਹਰੇ ਵਿਖਾ ਕੇ ਤੇ ਬਾਕੀ ਲੋਕਾਂ ਤੇ ਉਹ ਪਾਉਂਦੇ ਨੇ, ਗੁੰਮਰਾਹ ਕਰਦੇ ਨੇ, ਆਹ ਵੇਖੋ ਜੀ ਪੰਥ ਇਕੱਠਾ ਹੋ ਗਿਆ।
ਨਹੀਂ
ਸੀਰੀ ਰੱਖੇ ਬੰਦੇ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਤੇ ਨਹੀਂ ਬੋਲ ਸਕੇ, ਇਹਨਾਂ ਦੇ ਦਿੱਤੇ ਹੋਏ ਜਿਹੜੇ ਇਹ ਇਹਨਾਂ ਦੇ ਫਕਰੇ ਕੌਮ ਆ, ਉਹ ਤੇ ਇਹਨਾਂ ਦਿਹਾੜੀਦਾਰਾਂ ਨੇ ਇਹਨਾਂ ਨੂੰ ਦੇ ਦਿੱਤੇ ਨੇ, ਪੰਥ ਨੇ ਤਾਂ ਦਿੱਤੇ ਹੀ ਨਹੀਂ।
ਨਹੀਂ, ਵਡਾਲਾ ਸਾਹਿਬ, ਜਥੇਬੰਦੀਆਂ ਨੇ ਨੌ ਤਰੀਕ ਦਾ ਇਕੱਠ ਸੱਦਿਆ, ਬਾਦਲ ਤੋਂ ਫਖਰੇ ਕੌਮ ਦਾ ਜਿਹੜਾ ਸਨਮਾਨ ਹੈ ਵਾਪਸ ਲੈਣ ਲਈ ਸੁਖਬੀਰ ਬਾਦਲ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੀਆਂ ਨੇ ਸਿੱਖ ਜਥੇਬੰਦੀਆਂ।
ਜੀ। ਨਹੀਂ, ਇਹ ਤਾਂ ਜਿਹੜਾ ਫਕਰੇ ਕੌਮ ਵਾਪਸ ਲੈਣ ਦੀ ਗੱਲ ਆ, ਹੁਣ ਮੈਂ ਇਹਨਾਂ ਨੂੰ ਕੀ ਆਖਾਂ ਵੀ ਜਿਹੜਾ ਚੱਬੇ ਤੁਸੀਂ ਇਕੱਠ ਕੀਤਾ ਸੀਗਾ, ਉਹਦੇ ਤੋਂ ਉਦੋਂ ਤੁਸੀਂ ਕਹਿ ਤਾ ਸੀ ਅਸੀਂ ਵਾਪਸ ਲੈ ਲਿਆ, ਉਹ ਤੇ ਉਦੋਂ ਵਾਪਸ ਹੋ ਗਿਆ।
ਹੂੰ
ਹੁਣ ਉਹ ਉਹ ਸ਼ੀਲਡ ਆ ਰੱਖੀ ਰੱਖਣ, ਸਿਰ 'ਚ ਮਾਰਨ ਉਹਨੂੰ।
ਸੁਖਬੀਰ ਬਾਦਲ ਤੇ ਵੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਹਾਂ, ਉਦੋਂ ਬਾਅਦ ਜਦੋਂ ਬਾਦਲ ਵੱਡਾ ਜਿਉਂਦਾ ਸੀ ਤੇ ਸੁਖਬੀਰ ਬਾਦਲ ਨਾਲ ਉੱਥੇ ਬੂਟ ਪਾਲਿਸ਼ ਕਰੀ ਜਾਂਦਾ ਸੀ, ਜਿਹੜੇ ਕੱਪੜੇ ਵਾਲੇ ਉਹ ਵੀ ਪਾਲਿਸ਼ ਕਰੀ ਜਾਂਦਾ ਸੀ ਉੱਥੇ ਬੈਠਾ।
ਹੂੰ
ਉਸ ਵਕਤ ਇਹਨਾਂ ਨੇ ਅਖੰਡ ਪਾਠ ਸਾਹਿਬ ਰੱਖਿਆ ਔਰ ਉਹ ਅੱਜ ਤੁਹਾਨੂੰ ਅਸੀਂ ਪ੍ਰੂਫ ਦੇ ਦਿੰਨੇ ਆ, ਅਸੀਂ ਦਲ ਵੱਲੋਂ ਬਾਹਰ ਖਲੋ ਕੇ ਫਿਰ ਕਿਹਾ ਸੀਗਾ ਇਹ ਸੇਵਾ ਨਹੀਂ ਕਰ ਰਹੇ, ਡਰਾਮਾ ਕਰ ਰਹੇ, ਇਹ ਫਕਰੇ ਕੌਮ ਨਹੀਂ ਅਖੌਤੀ ਨੇ।
ਹੂੰ
ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪੰਥ ਨੇ ਕਿਧਰੇ ਸਾਨੂੰ ਮੌਕਾ ਦੇ ਦਿੱਤਾ, ਇਹ ਅਰਦਾਸ ਕਰਨ ਵੀ ਸਾਨੂੰ ਨਾ ਮਿਲੇ, ਜੇ ਮਿਲ ਗਿਆ ਤਾਂ ਫਿਰ ਇਹ ਫਕਰੇ ਕੌਮ ਇਹਨਾਂ ਨੂੰ ਦੱਸਾਂਗੇ ਵਾਪਸ ਕਿਵੇਂ ਲਈਦਾ ਹੈ, ਤੇ ਉਹ ਜ਼ਰੂਰ ਲੈ ਕੇ ਛੱਡਾਂਗੇ, ਕਿਉਂਕਿ ਉਹ ਸੱਤ ਲੱਖ ਦੇ ਇਕੱਠ ਨੇ ਐਲਾਨ ਕੀਤਾ ਹੋਇਆ ਹੈ ਤੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਕਹਿ ਕੇ ਕੀਤਾ ਹੋਇਆ ਆ, ਇਸ ਲਈ ਉਹ ਵਾਪਸ ਜ਼ਰੂਰ ਲਿਆ ਜਾਊਗਾ।
ਹੂੰ ਹੂੰ
ਕੀਰਨੇ ਪਾ ਕੇ ਤੇ ਤਰਲੇ ਲੈ ਕੇ ਨਹੀਂ, ਅਕਾਲੀ ਫੂਲਾ ਸਿੰਘ ਬਣ ਕੇ ਹਿੰਮਤ ਪਾਈ ਹੈ।
ਤੁਹਾਡੇ ਤੇ ਮਾਣ ਵੀ ਹੈ ਜਿਹੜਾ ਉਸ ਟਾਈਮ ਤੁਸੀਂ ਜਿਹੜਾ ਜਗਦੀਸ਼ ਘੋਟਣੇ ਦੇ ਭੋਗ ਤੇ ਨਾ ਜਾ ਕੇ ਜਿਹੜਾ ਸਿੱਖ ਕੌਮ ਦੇ ਹੱਕ 'ਚ ਖੜ੍ਹੇ ਹੋ, ਉਸ ਦੇ ਲਈ ਤੁਹਾਡੇ ਤੇ ਸਿੱਖ ਕੌਮ ਨੂੰ ਜਿਹੜਾ ਮਾਣ ਵੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਨੂੰ ਸਿੱਖ ਪੰਥ ਤੇ ਮਾਣ ਹੈ, ਖਾਲਸੇ ਤੇ ਮਾਣ ਹੈ, ਉਹਨਾਂ ਮਹਾਨ ਸਿੱਖ ਸੰਗਤਾਂ ਤੇ ਮਾਣ ਹੈ ਵੀ ਜਿਨ੍ਹਾਂ ਨੇ ਸਾਡੀਆਂ ਨੌਕਰੀਆਂ ਖੁੱਸਣ ਤੋਂ ਬਾਅਦ ਵੀ ਸਾਨੂੰ ਮਰਨ ਨਹੀਂ ਦਿੱਤਾ, ਜਿਉਂਦੇ ਰੱਖਿਆ। ਕਈ ਸਾਡੇ ਤੇ ਹੱਲੇ ਵੀ ਕੀਤੇ ਪਰ ਫਿਰ ਵੀ ਸਾਡਾ ਸਾਥ ਦਿੱਤਾ। ਤੇ ਇਹ ਤਾਂ ਮੇਰਾ ਫਰਜ਼ ਬਣਦਾ ਸੀਗਾ, ਇਹ ਕੋਈ ਮੈਂ ਅਹਿਸਾਨ ਨਹੀਂ ਕੀਤਾ ਵੀ ਬੁੱਚੜਾਂ ਦੇ ਭੋਗ ਦੀ ਬਾਈਕਾਟ ਕਰਨਾ ਤੇ ਭਾਈ ਕਾਉਂਕੇ ਦੇ ਹੱਕ 'ਚ ਖਲੋਣਾ। ਜੇ ਮੁਸਲਮਾਨ ਭਰਾ ਖਲੋ ਸਕਦੇ ਸਾਹਿਬਜ਼ਾਦਿਆਂ ਦੇ ਹੱਕ 'ਚ, ਅਸੀਂ ਤਾਂ ਫਿਰ ਵਾਰਸ ਖਵਾਉਂਦੇ ਹਾਂ।